ਸਤਿ ਸ੍ਰੀ ਅਕਾਲ ਜੀ, ਤੁਹਾਡਾ Harpreet Punjabi Vlogs ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੇ ਅੱਜ ਕਈ ਦਿਨਾਂ ਬਾਅਦ ਦਿਨ ਥੋੜ੍ਹਾ ਜਿਹਾ ਨਿਖਰਿਆ ਹੈ ਤੇ ਅੱਜ ਅਸੀਂ ਜਿੰਮੀ ਨੂੰ ਲੈ ਕੇ ਆਏ ਹਾਂ ਉਹਦੀ ਫੇਵਰੇਟ ਜਗ੍ਹਾ ਪਰ ਘੁਮਾਉਣ। ਤੇ ਉਹ ਫਿਰ ਰਿਹਾ ਜਿੰਮੀ। ਜਿੰਮੀ, ਆ ਜਾ, ਆ ਜਾ, ਆ ਜਾ, ਛੇਤੀ ਆ, ਛੇਤੀ ਆ, ਆ ਜਾ, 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 ਆ ਜਾ ਛੇਤੀ। ਅੱਜ ਇਹ ਪੂਰਾ ਖੁਸ਼ ਹੈ ਇੱਥੇ, ਹੁਣ ਇੰਨੇ ਦਿਨਾਂ ਬਾਅਦ ਆਇਆ। ਠੰਡ ਕਰਕੇ ਧੁੰਦ ਇੰਨੀ ਸੀਗੀ ਵੀ ਆ ਨਹੀਂ ਤਾਂ ਹੁੰਦਾ, ਇਹਨੂੰ ਲਿਆ ਨਹੀਂ ਤਾਂ ਹੁੰਦਾ, ਸਾਤੋਂ ਵੀ ਨਹੀਂ ਤਾਂ ਹੁੰਦਾ ਕਿ ਠੰਡ ਬਹੁਤ ਜ਼ਿਆਦਾ ਸੀ ਸਵੇਰੇ। ਹੁਣ ਆ ਦੇਖੋ ਨਾ, ਐਨ ਐਕਟਿਵ ਹੋਇਆ ਪਿਆ ਇਹ, ਖੁਸ਼ ਹੋਇਆ ਪਿਆ, ਹੁਣ ਭੱਜਿਆ ਫਿਰਦਾ ਇੱਥੇ। ਇਹਦੀ ਫੇਵਰੇਟ ਜਗ੍ਹਾ ਜੀ ਇਹ ਘੁੰਮਣੇ ਦੀ। ਜਿੰਮੀ, ਕੌਣ ਆ?
ਇਹ ਫੋਲ ਫੋਲ ਕੀ ਹੋ ਜਾਣਾ।
ਕਿੱਥੇ ਹੈ ਜਿੰਮੀ?
ਦਾ ਟਾਈਮ ਹੈ, ਸਵੇਰ ਦੇ 9:30 ਹੋ ਚੁੱਕੇ ਆ ਜੀ। ਤੇ ਅੱਜ ਹੈਗੀ ਹੈ ਜੀ ਤਰੀਕ 5, 5 ਤਰੀਕ, ਦਿਨ ਬੁੱਧਵਾਰ। ਤੇ ਬੱਚੇ ਸਕੂਲ ਜਾ ਚੁੱਕੇ ਆ ਜੀ। ਮੈਂ ਧਰਿਆ ਦੁੱਧ ਉਬਲਣ ਨੂੰ, ਕੰਮ ਅੱਜ ਸਾਰਾ ਹੋ ਗਿਆ ਸੀਗਾ, ਦੁੱਧ ਥੋੜ੍ਹਾ ਲੇਟ ਆਇਆ, ਇਸ ਕਰਕੇ ਅੱਜ ਮੈਂ ਲੇਟ ਉਬਾਲ ਰਹੀ ਹਾਂ ਦੁੱਧ ਨੂੰ। ਮੈਂ ਕਿਹਾ ਚਲੋ ਉਬਾਲ ਕੇ ਰੱਖ ਦੇਵਾਂ। ਅਸੀਂ ਉਬਾਲ ਕੇ ਦੁੱਧ ਨੂੰ ਰੱਖ ਦਿੰਦੇ ਆ ਤੇ ਫਿਰ ਉਹਦੇ ਵਿੱਚ ਮੋਟੀ ਮਲਾਈ ਆਉਂਦੀ ਆ। ਬਸ ਜੀ, ਤਿਆਰ ਆ ਉਬਲਣ ਦੁੱਧ। ਤੇ ਅੱਜ ਬਹੁਤ ਸੋਹਣੀ, ਮਤਲਬ ਕਿ ਐਂ ਤਿੱਖੀ ਧੁੱਪ ਨਿਕਲੀ ਹੈ ਤੇ ਮੈਂ ਬੈਠੀ ਹਾਂ ਬਾਹਰ ਧੁੱਪ 'ਚ। ਕੱਪੜੇ ਧੋ ਰਹੀ ਥੀ, ਮਸ਼ੀਨ ਲਾਈ ਹੋਈ ਹੈ। ਡੇਲੀ ਦਾ ਉਹੀ ਕੰਮ ਹੈ, ਰੂਟੀਨ। ਕਿਚਨ ਦਾ ਕੰਮ ਕਰੋ, ਫਿਰ ਉਸ ਤੋਂ ਬਾਅਦ ਕੱਪੜੇ ਲੀੜੇ ਡੇਲੀ ਉਹ ਧੋਣੇ ਹੁੰਦੇ ਹੈਗੇ, ਉਹ ਡਰੈਸਾਂ ਵਗੈਰਾ, ਹੋਰ ਕੰਮ, ਕੱਪੜੇ ਚੇਂਜ ਕਰੇ ਜਾਂਦੇ ਡੇਲੀ ਤਾਂ ਧੋਏ ਵੀ ਡੇਲੀ ਹੋ ਜਾਂਦੇ ਆ। ਬਾਕੀ ਕਈ ਦਿਨ ਤੋਂ ਵਲੌਗ ਵੀ ਸ਼ੂਟ ਨਹੀਂ ਕਰ ਪਾ ਰਹੀ, ਪਤਾ ਨਹੀਂ ਕਿਉਂ, ਬਿਜ਼ੀ ਜਿਹਾ ਹੋਈ ਵੀ ਆ ਲਾਈਫ, ਬਿਜ਼ੀ ਜਿਹੀ ਵਿੱਚ ਰਹੀ ਆ ਬਸ ਕੰਮ 'ਚ, ਇਸ ਕਰਕੇ ਵਲੌਗ ਵੀ ਜ਼ਿਆਦਾ ਸ਼ੂਟ ਨਹੀਂ ਕਰ ਪਾਈ ਤੀ। ਤੇ ਕਿਸ਼ੂ ਉਹਨਾਂ ਦੇ ਆਪਣੇ ਪ੍ਰੈਕਟੀਕਲ ਸਟਾਰਟ ਹੋਣ ਵਾਲੇ ਆ, ਨਬੂ ਦੇ ਤਾਂ ਪੇਪਰ ਹੈ ਫਾਈਨਲ, ਤੇ ਕਿਸ਼ੂ ਨਾਲ ਤੇ ਬੱਚੇ ਵੀ ਬਿਜ਼ੀ ਆ ਤੇ ਮੈਂ ਵੀ ਆਪਣੀ ਰੂਟੀਨ ਜਿਹੀ 'ਚ ਬਿਜ਼ੀ ਆ। ਬਸ ਕੁਛ ਨਵਾਂ ਨਹੀਂ ਹੋ ਰਿਹਾ ਲਾਈਫ 'ਚ, ਨਾ ਕਿਤੇ ਗਈ ਹੈ, ਨਾ ਮਤਲਬ ਕਿ ਕੋਈ ਆਇਆ ਹਲੇ, ਪੇਪਰਾਂ ਪੂਪਰਾਂ ਕਰਕੇ ਸਾਰੇ ਬਿਜ਼ੀ ਆ ਤੇ ਨਾ ਮੈਂ ਕਿਤੇ ਜਾ ਪਾ ਰਹੀ ਹੈ ਕਿਉਂਕਿ ਨਬੂ ਉਹਨਾਂ ਦੇ ਪੇਪਰ ਹੈ, ਪੇਪਰ ਜ਼ਿਆਦਾ ਜ਼ਰੂਰੀ ਹੈ। ਚਲੋ ਚਲੇ ਤਾਂ ਫਿਰ ਵੀ ਜਾਊਂਗੇ ਕਿਤੇ। ਮੰਮੀ ਨੂੰ ਮਿਲਣੇ ਨੂੰ ਵੀ ਕਈ ਵਾਰ ਦਿਲ ਕਰਦਾ ਪਰ ਜਾ ਨਹੀਂ ਹੁੰਦਾ ਹੈਗਾ ਪੇਪਰਾਂ ਕਰਕੇ। ਤੇ ਜੇ ਬੱਚਿਆਂ ਦਾ ਆਪ ਧਿਆਨ ਰੱਖਿਆ ਜਾਵੇ ਤਾਂ ਹੀ ਪੜ੍ਹਦੇ ਆ, ਤੇ ਆਪ ਵੀ ਫਿਰ ਸਾਰਾ ਕੁਛ ਕਰਕੇ ਬੱਚਿਆਂ ਨੂੰ ਪੜ੍ਹਨ ਲਈ ਬਿਠਾ ਲਿਆ ਜਾਂਦਾ ਹੈ, ਤਾਂ ਬੈਠਦੇ ਆ ਉਹ, ਨਹੀਂ ਤਾਂ ਫਿਰ ਤੁਹਾਨੂੰ ਪਤਾ ਬੱਚੇ ਥੋੜ੍ਹੀ ਅਣਗਹਿਲੀ ਕਰ ਲੈਂਦੇ ਆ। ਤਾਂ ਕਰਕੇ ਮੈਂ ਕਿਤੇ ਨਹੀਂ ਜਾ ਰਹੀ ਵੀ ਬੱਚਿਆਂ ਦਾ ਜਿਹੜੀ ਉਹ ਪੜ੍ਹਾਈ ਚੰਗੀ ਤਰ੍ਹਾਂ ਹੋ ਸਕੇ। ਪੇਪਰਾਂ ਤੋਂ ਬਾਅਦ ਹੀ ਜਾਊਂਗੀ ਕਿਤੇ ਮਾੜਾ ਮੋਟਾ ਜਿਹੜਾ ਜਾਣਾ ਹੈ। ਧੁੱਪ ਵੀ ਐਨ ਜ਼ਿਆਦਾ ਹੀ ਤਿੱਖੀ ਹੈ, ਬਹੁਤ ਜ਼ਿਆਦਾ ਤਿੱਖੀ ਧੁੱਪ ਹੈ। ਮਤਲਬ ਕਿ ਜਿਸ ਹਿਸਾਬ ਨਾਲ ਧੁੱਪ ਪੈ ਰਹੀ ਹੈ ਨਾ, ਇਸ ਹਿਸਾਬ ਨਾਲ ਤਾਂ ਠੰਡ ਖਤਮ ਹੈ। ਜੇ ਇੱਕਣਾ ਦੋ ਤਿੰਨ ਧੁੱਪਾਂ ਦਿਨ ਦੀਆਂ ਲੱਗ ਗਈਆਂ ਨਾ, ਬਸ ਫਿਰ ਕਿੱਥੇ ਠੰਡ ਰਹਿਣੀ, ਫਿਰ ਤਾਂ ਸੁਬਹ ਸ਼ਾਮ ਦੀ ਠੰਡ ਹੈ। ਦਿਨ ਵਿੱਚ ਤਾਂ ਵੈਸੇ ਧੁੱਪ ਜਿਹੀ ਹੁੰਦੀ ਹੈ, ਇੱਕ ਦੋ ਦਿਨ ਧੁੰਦਾਂ ਜਿਹੀਆਂ ਪਈਆਂ ਸੀਗੀਆਂ ਬਸੰਤ ਤੋਂ ਬਾਅਦ, ਪਰ ਅੱਜ ਫੇਰ ਧੁੱਪ ਤੇਜ਼ ਹੈ। ਕੱਲ੍ਹ ਹਵਾ ਚੱਲਦੀ ਰਹੀ, ਅੱਜ ਤਾਂ ਹਵਾ ਵੀ ਨਹੀਂ ਚੱਲਦੀ।
ਤੇ ਬਸ ਹੁਣ ਜਿਹੜੀਆਂ ਭਾਰੀ ਰਜਾਈਆਂ ਰਜੂਈਆਂ, ਉਹਨਾਂ ਦੇ ਲਗੇਫ ਝਾੜ ਵਗੈਰਾ ਧੋ ਕੇ ਸਾਰੀਆਂ ਰਜਾਈਆਂ ਰੱਖੀਆਂ ਜਾਊਗੀਆਂ। ਥੋੜ੍ਹੇ ਦਿਨਾਂ ਤੱਕ ਕਰਦੀ ਹਾਂ, ਛੇੜਦੀ ਹਾਂ ਇਹਨਾਂ ਕੰਮਾਂ ਨੂੰ, ਕਿਉਂਕਿ ਫਿਰ ਤਾਂ ਕੰਬਲ ਜਿਹੜਾ ਭਾਰੀ ਕੰਬਲ ਆ ਉਹ ਲੇ ਹੋ ਜਾਣੇ ਤੇ ਜਿਹੜੀਆਂ ਹੈਵੀ ਰਜਾਈਆਂ ਰਜੂਈਆਂ ਸਭ ਰੱਖ ਹੋ ਜਾਣੀਆਂ ਹੁਣ, ਕਿਉਂਕਿ ਹੁਣ ਗਰਮੀ ਲੱਗਣੀ ਰਾਤ ਨੂੰ, ਮੌਸਮ ਦਾ ਫਰਕ ਪੈ ਜਾਣਾ ਨਾ। ਹੁਣ ਇਹ ਨਵਾਂ ਕੰਮ ਛਿੜ ਪਾਣਾ, ਧੋ ਧੋ ਕੇ ਸਾਰੀਆਂ ਰਜਾਈਆਂ ਰਜੂਈਆਂ ਸੈੱਟ ਕਰਨੀਆਂ। ਤੇ ਅੱਜ ਦੇ ਵਲੌਗ 'ਚ ਇੰਨਾ ਹੀ ਜੀ, ਮਿਲਦੇ ਹਾਂ ਕਿਸੇ ਹੋਰ ਵਲੌਗ ਨਾਲ। ਤੁਹਾਡਾ ਮੇਰੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। Bye bye.